ਗੁੱਡ ਆਫਟਰਨੂਨ ਜੀ ਸਾਰਿਆਂ ਨੂੰ। ਅੱਜ ਹੈ ਅਠਾਈ ਦਸੰਬਰ ਤੇ ਸਾਡੇ ਇਸ ਟ੍ਰਿਪ ਦਾ ਹੋ ਗਿਆ ਅੱਜ ਐਂਡ, ਤੇ ਅਸੀਂ ਵਾਪਸ ਜਾ ਰਹੇ ਹਾਂ ਸੰਗਰੂਰ। ਮੈਂ, ਘੋਗੜ ਤੇ ਪਿੱਛੇ ਬੈਠਾ ਸਾਡਾ ਕ੍ਰਿਸ਼ਨਾ। ਦੀਦੀ ਇਮੋਸ਼ਨਲ ਹੋ ਗਏ ਸੀਗੇ।
ਹੂੰ।
ਤੇ ਚਲੋ, ਪਰ ਐਵੇਂ ਨਾ ਕਿ ਜਾਵਾਂਗੇ ਤਾਂ ਹੀ ਫਿਰ ਆਵਾਂਗੇ। ਤਾਂ ਤੁਹਾਨੂੰ ਸਭ ਨੂੰ ਬਹੁਤ ਬਹੁਤ ਪਿਆਰ, ਪੂਨਮ ਦੀ, ਅੰਜੂ, ਅਕਸ਼ੇ, ਗੁਰੀ ਭਾਜੀ, ਏਕਮ, ਸਭ ਨੂੰ ਬਹੁਤ ਬਹੁਤ ਪਿਆਰ, ਆਦੂ, ਅਰਸ਼, ਸਭ ਨੂੰ। ਤੇ ਬਸ ਹੁਣ ਤਾਂ ਹੀ ਵਾਪਸੀ ਜਾਣਾ, ਹੁਣ ਤਾਂ ਵਾਪਸੀ ਦਾ ਰਾਹ ਵਾ, ਤਾਂ ਵਿੱਚ ਥੋੜੇ ਮੋਟੇ ਕਲਿੱਪ ਲੈ ਲਾਂਗੇ। ਤਾਂ ਚਲੋ ਚੱਲੀਏ। ਆ ਟੋਲ ਤੇ ਰੁਕ ਗਏ ਯਾਰ, ਮਤਲਬ ਇੱਕ ਪੋਪਟ ਹੋ ਗਿਆ। ਇੱਕ ਟੋਲ ਬਚਾਉਣ ਦੇ ਚੱਕਰ 'ਚ ਵੱਡੇ ਟੋਲ ਦੇ ਕੋਲੇ ਆ ਕੇ ਫਸ ਗਏ ਤੇ ਉਹਨੇ ਉੱਤੋਂ ਚੱਲ ਵੀ ਨਹੀਂ ਰਹੇ। ਚੱਲ ਪਾ ਭਰਾਵਾ। ਇਹਨਾਂ ਜਿਹੜਾ ਰੂਲ ਐਂਡ ਰੈਗੂਲੇਸ਼ਨ ਬਣਾਏ ਹੋਏ ਨੇ ਨਾ ਟੋਲ ਟੂਲ ਦੇ ਲਈ, ਸਭ ਦਿਖਾਵੇ ਦੀਆਂ ਗੱਲਾਂ ਨੇ, ਸਭ ਫੁੱਦੂ ਗੱਲਾਂ ਨੇਗੀਆਂ। ਕਹਿੰਦੇ ਨਹੀਂ ਦਸ ਸਕਿੰਟ ਤੋਂ ਬਾਅਦ ਤੁਹਾਨੂੰ ਕੋਈ ਟੋਲ ਤੇ ਰੋਕ ਨਹੀਂ ਸਕਦਾ। ਉੱਥੇ ਸਾਨੂੰ ਖੜਿਆਂ ਨੂੰ ਦਸ ਸਕਿੰਟ ਛੱਡੋ, ਇੱਕ ਮਿੰਟ ਤੋਂ ਉੱਪਰ ਹੋ ਗਿਆ। ਮੂਹਰਲੀ ਗੱਡੀ ਵਾਲੇ ਦਾ ਕੁਝ ਨਹੀਂ ਸੀਗਾ ਪੂਰਾ, ਉਹਨੇ ਕਲੀਅਰ ਨਹੀਂ ਕਰਿਆ। ਉਸ ਤੋਂ ਬਾਅਦ ਅਗਲੀ, ਉਸ ਤੋਂ ਬਾਅਦ ਰਹਿੰਦਾ ਖੁੰਦਾ ਨੇ ਡੰਡਾ ਤੋੜ ਲਿਆ। ਤਾਂ ਸਾਲਾ ਮੇਰੇ ਨਾਲ ਬਹਿਸਣ ਲੱਗ ਗਿਆ ਉਹ। ਮੈਂ ਕਿਹਾ ਬਈ ਕੱਢ, ਸਾਡਾ ਇਹੋ ਆ ਹੱਕ ਬਣਦਾ, ਜਦੋਂ ਸਾਡਾ ਟਾਈਮ ਵੱਧ ਲੱਗ ਗਿਆ। ਕਹਿੰਦਾ ਨਹੀਂ ਕ- ਨਿਕਾਲेंगे, ਪਰਚੀ ਕਟਾਓ, ਪਰਚੀ ਕਟਾਓ। ਤੇ ਆਖਿਰ ਮੈਂ ਚਲੋ ਮੈंने ਅ, ਨਹੀਂ ਕਟਵਾਈ, ਤਾਂ ਮੈਂ ਪਾਸ ਕਰ ਲਿਆ। ਤਾਂ ਉਸ ਤੋਂ ਬਾਅਦ ਮੈਨੂੰ ਮੈਸੇਜ ਆ ਗਿਆ, ਤਾਂ ਮੈਂ ਤਾਂ ਫਾਸਟੈਗ ਮੂਹਰੇ ਲਾਏ ਨਹੀਂ, ਤਾਂ ਕਿੱਥੋਂ ਕੱਟ ਹੋਏ ਪੈਸੇ? ਮੇਰੇ ਨੰਬਰ ਪਲੇਟ ਤੋਂ। ਇਹ ਕੀ ਗੱਲ ਬਣੀ ਆ? ਜਾਂ ਤਾਂ ਰੂਲ ਐਂਡ ਰੈਗੂਲੇਸ਼ਨ ਬਣਾਓ ਹੀ ਨਾ ਯਾਰ, ਕੀ ਲੋੜ ਹੈ? ਕਹੂਗੀ ਗੁੰਡਾਗਰਦੀ ਚੱਲੂਗੀ ਟੋਲ ਦੇ ਉੱਤੇ, ਕਰੀ ਚੱਲੋ ਗੁੰਡਾਗਰਦੀ। ਫੈਮਿਲੀ ਵਾਲੇ ਪਰਸਨ ਨੂੰ ਨਹੀਂ ਬੋਲਦੇ, ਲੜਨ ਤੋਂ ਲੜ ਸਕਦੇ ਸੀਗੇ।
ਕਿਉਂ ਨਹੀਂ ਮਿਲੂਗਾ ਚੱਕ ਪਾਣੀ?
ਚੱਕਰ ਤਾਂ ਨਹੀਂ ਆ ਰਹੇ?
ਮੈਂ ਗਿਆ।
ਕੀ ਆ ਗਿਆ?
ਟੱਕ ਆ ਗਿਆ।
ਸਾਡੇ ਤੋਂ ਇਹ ਪਿਛਲੇ ਪੰਦਰਾਂ ਪੰਦਰਾਂ ਸੈਕਿੰਡਸ ਤੋਂ ਤਾਂ ਪਾਣੀ ਮੰਗ ਰਿਹਾ। ਉਹ ਵੀ ਪਤਾ ਕੀ ਬੋਲ ਕੇ ਚੱਕਰ ਆ ਗਿਆ। ਕਰੀ ਦੁਬਾਰਾ ਤੋਂ।
ਮੈਂ ਟੱਕ ਆ ਗਿਆ। ਮੈਂ ਟੱਕ ਆ ਗਿਆ।
ਦੇਖੀ ਬੋਲ ਕੇ ਵੀ ਨੀਲਾ ਕਰਾ ਗਿਰ ਕੇ।
ਟੱਕ ਆ ਗਿਆ।
ਚਲੋ ਇਹਨੂੰ ਪਾਣੀ ਦੇ ਕੇ ਅਸੀਂ।
ਦਿੱਲੀ ਕਟੜਾ ਹਾਈਵੇ ਤੇ ਕਿੰਨਾ ਗੰਦਾ accident ਹੋਇਆ ਹੈ ਬਾਈ, ਟਰੱਕ ਹੀ ਉਲਟ ਗਿਆ। ਇਹ ਨਾ ਐਕਚੁਅਲੀ ਕੀ ਹੁੰਦਾ, ਇਹ ਹਾਈਵੇ ਚੱਲਦਾ ਬਹੁਤ ਆ, ਇੱਕ ਇੱਥੇ ਸਪੀਡ ਲਿਮਟ ਵੀ ਹੰਡਰਡ ਹੰਡਰਡ ਦੇ ਨੇੜੇ ਹੀ ਆ। ਕਈ ਵਾਰ ਨੀਂਦ ਲ- ਆ ਜਾਂਦੀ ਆ ਡਰਾਈਵਰਸ ਨੂੰ, ਅੱਖ ਹਾਂ, ਅੱਖ ਲੱਗ ਜਾਂਦੀ ਆ, ਉਹਦੇ ਕਰਕੇ ਕੀ ਆ ਥੋੜਾ ਜਿਹਾ ਵੀ ਕਿਨਾਰੀ ਤੇ ਆ ਕੇ ਉਲਟ ਗਿਆ।
ਓਵਰਲੋਡ।
ਦੇਖ, ਤੇ ਬਸ ਧਿਆਨ ਨਾਲ ਡਰਾਈਵ ਕਰੋ ਆਪਦੀ, ਹਲਕੀ ਚੱਲੋ ਯਾਰ, ਔਰ ਕਿਉਂਕਿ ਰੋਡ ਤੇ ਜੇ ਸਪੀਡ ਲਿਮਟ ਤਾਂ ਬਹੁਤ ਜ਼ਿਆਦਾ ਵਧੀਆ ਦਿੱਤੀ ਹੋਈ ਆ, ਬਟ ਆਪਦੀ ਆਰਾਮ ਨਾਲ ਚਲਾਓ, ਕੀ ਲੈਣਾ ਭਜਾ ਕੇ।
ਨੀਂਦ ਆ ਰਿਹਾ ਤਾਂ ਸੋ ਜਾਓ।
ਤੇ ਅਗਰ ਨੀਂਦ ਆ ਰਹੀ ਹੈ ਤਾਂ ਆਪਦਾ ਕਿਤੇ ਵੀ ਜੋ ਰੈਸਟਿੰਗ ਪੁਆਇੰਟ ਆ ਉੱਥੇ ਗੱਡੀ ਲਾ ਕੇ ਸੋ ਜਾਓ ਆਪਦਾ, ਫੇਰ ਚੱਲੋ, ਕਿਉਂਕਿ ਇਹਦੇ ਨਾਲ ਤੁਹਾਡੀ ਆਪਦੀ ਲਾਈਫ ਵੀ ਖਤਰੇ 'ਚ ਪੈਂਦੀ ਹੈ ਤੇ ਦੂਜਿਆਂ ਦੀ ਵੀ ਲਾਈਫ ਵੀ ਖਤਰੇ 'ਚ ਪੈਂਦੀ ਹੈ। ਜੇ ਕਿਸੇ ਗੱਡੀ ਨਾਲ ਟਕਰਾ ਜਾਂਦਾ ਜਾਂ ਕੁਛ ਕਰਦਾ, ਉਹ ਤਾਂ ਸਾਰਾ ਕੰਮ ਹੋ ਗਿਆ ਸੀਗਾ। ਬਾਕੀ ਆਪਾਂ ਚੱਲ ਰਹੇ ਹਾਂ ਹੁਣ ਦਿੱਲੀ ਕਟੜਾ ਹਾਈਵੇ ਦੇ ਉੱਤੇ, ਬੜਾ ਖੁੱਲ੍ਹਾ ਡੁੱਲਾ ਜਿਹਾ ਹਾਈਵੇ ਆ, ਆਰਾਮ ਨਾਲ ਗੱਡੀ ਚਲਾਉਂਦੇ ਜਾਓ। ਤੇ ਆਪਾਂ ਸਾਢੇ ਪੰਜ ਵਜੇ ਤੱਕ ਸ਼ਾਮ ਦੇ ਪਹੁੰਚਾਂਗੇ ਆਪਣੇ ਘਰ। ਬਸ ਸਾਡਾ ਸਫ਼ਰ ਅੱਜ ਰੋਡ ਦੇ ਉੱਤੇ ਹੀ ਆ, ਚੱਲੀ ਜਾ ਰਿਹਾ।
ਦੇਖੋ ਜੀ, ਅੱਗੇ ਧੁੰਦ ਵਾਲਾ ਰਸਤਾ ਸ਼ੁਰੂ ਹੋ ਗਿਆ। ਪਿੱਛੇ ਬਿਲਕੁਲ ਧੁੰਦ ਨਹੀਂ ਹੈ ਆਪਣੇ ਤੇ ਅੱਗੇ ਧੁੰਦ ਆ ਗਈ। ਇਸ ਸਾਈਡ ਦੇਖੋ ਤਾਂ ਐਂ ਲੱਗਦਾ ਆਪਾਂ ਸਵਿਟਜ਼ਰਲੈਂਡ ਚ ਐਂਟਰ। ਓਹੋ, ਗੰਦਾ ਸ਼ੀਸ਼ਾ। ਚਲੋ ਕੋਈ ਥੋੜੇ ਦੇਰ ਸੋਮਾ ਸਾਹਿਬ ਸਾਈਡ ਵਾਲੀ ਵਾਰੀ ਨਹੀਂ ਸਾਫ਼ ਕਰਾਈ ਹੈਗੀ ਆ।
ਮੈਂ ਸਾਰੀ ਕਰਾਈ ਹੋਈ ਸੀਗੀ,
ਲੈ ਕਾਕਾ ਦਾ ਬਣਾ ਲਈ ਲਓ ਕਾਕਾ। ਚਲੋ ਜੀ, ਸੱਚੀ ਸਾਫ਼ ਕਰਵਾਈ ਹੋਈ ਹੈ।
ਸਾਰੀ ਕਰਾਈ ਹੋਈ ਸੀਗੀ ਉਹ ਗੰਦੀ।
ਐਕਚੁਅਲ ਦੇ ਵਿੱਚ ਮੇਰੀ ਦੀਦੀ ਦੀ ਜਿਸ ਸਾਈਡ ਸੁਸਾਇਟੀ, ਉਸ ਸਾਈਡ ਕੰਸਟਰਕਸ਼ਨ ਚੱਲ ਰਹੀ ਹੈ। ਸੋ ਉੱਥੇ ਮਿੱਟੀ ਦੇ ਬਹੁਤ ਵੱਡੇ ਵੱਡੇ ਪਹਾੜ ਖੜੇ ਹੋ ਰੱਖੇ ਆ। ਆ ਜਾ ਕੇ ਹਾਂ, ਠੰਡ ਹੋ ਗਈ ਹਵਾ 'ਚ।
ਫਿਰ ਉਹਨੇ ਠੰਡੇ ਹੀ ਪਾ ਗਈ।
Welcome to Punjab.
ਤੇ ਕੁਛ ਟਾਈਮ ਦੀ ਅਸੀਂ ਲਈ ਆ ਬ੍ਰੇਕ, ਕਿਉਂਕਿ ਆਕੜ ਗਿਆ ਸਰੀਰ ਗੱਡੀ ਚਲਾਉਂਦੇ ਚਲਾਉਂਦੇ। ਅਸੀਂ ਰੁਕੇ ਆ ਸਾਰੇ, ਲੱਤਾਂ 'ਚ ਖੂਨ ਦਾ ਫਲੋ ਜਿਹਾ ਥੋੜਾ ਜਿਹਾ ਆ ਜੇ ਵਧੀਆ ਜਿਹਾ, ਫਿਰ ਅੱਗੇ ਚੱਲਦੇ ਆ, ਕਿਉਂਕਿ ਮੈਨੂੰ ਨੀਂਦ ਜੀ ਵੀ ਆਉਣ ਲੱਗ ਗਈ ਸੀ।
ਆਹ ਬੰਦੇ ਦਾ ਵੀ ਔਖਾ, ਕਹਿੰਦਾ ਹਾਈਵੇ ਤੇ ਰੁਕੋ ਕਹਿੰਦਾ।
ਜਿੱਥੇ ਉਤਰ ਜਾਂਦਾ ਕਹਿੰਦਾ ਮੈਨੂੰ ਉੱਥੇ ਛੱਡ ਦੋ। ਲੈ
ਅਰੇ ਹਾਈਵੇ ਤੇ ਰੁਕਾਂਗੇ, ਆਪਾਂ ਘਰੇ ਜਾਵਾਂਗੇ। ਓਏ ਓਏ ਆਪਾਂ ਘਰੇ ਜਾਣਾ, ਦਾਦੀ ਉਡੀਕਦੀ।
ਚਲ ਅੱਗੇ ਅੱਗੇ ਜਾ ਕੇ ਜਾਂਦੇ ਹਾਂ, ਅੱਗੇ ਜਾ ਕੇ ਉਤਰਾਂਗੇ, ਉਹ ਉੱਥੇ ਉਤਰਾਂਗੇ, ਠੀਕ ਹੈ? ਚੁੱਪ ਕਰ ਫੇ, ਚੁੱਪ ਕਰ, ਚੁੱਪ ਕਰ, ਦੇਖੀ ਨਾਟਕ ਦੇਖੀ, ਚੁੱਪ ਕਰ, ਚੁੱਪ
ਚੀਜੀ ਲਏਗਾ? ਚੀਜੀ ਚੀਜੀ ਲਏਗਾ?
ਨਹੀਂ।
ਨਹੀਂ ਲੈਣੀ ਨੇ, ਉੱਥੇ ਉਤਰ, ਚੁੱਪ ਕਰ ਪਹਿਲਾਂ, ਚੁੱਪ ਕਰ, ਹੱਸ ਕੇ ਦਿਖਾਓ।
ਐਕਸਟਰਾ ਉਰਾ ਮਾਰਦੀ ਕਾਕੇ। ਚਲੋ ਜੀ, ਦੁਬਾਰੇ ਕੰਟੀਨਿਊ ਕਰੀਏ ਆਪਦੀ ਜਰਨੀ, ਕਿਉਂਕਿ ਅਜੇ ਟਾਈਮ ਪਿਆ, ਬਹੁਤ ਲੰਬਾ ਸਫ਼ਰ ਪੜਾ ਹੈ ਆਪਣਾ।
ਆਇਓ ਮੇਰੀ
ਚਲੋ ਤੇ ਜੀ ਅਸੀਂ ਆ ਗਏ ਸੰਗਰੂਰ ਤੇ ਆ ਹੈ ਸੰਗਰੂਰ ਦੀ ਸ਼ਾਮ। ਆਪਦੇ ਸ਼ਹਿਰ ਚ ਆ ਕੇ ਅਲੱਗ ਜਿਹਾ ਸਕੂਨ ਹੁੰਦਾ। ਵਾਹ, ਦੇਖੋ ਕਿੰਨੀ ਸੋਹਣੀ ਸ਼ਾਮ ਆ ਓਏ,
ਹੂੰ
ਵਾਹ। ਬਸ ਹੁਣ ਅਸੀਂ ਆਪਣੇ ਕ੍ਰਿਸ਼ਨਾ ਨੂੰ ਘਰੇ ਛੱਡ ਕੇ ਉਧਰ ਆਪਦੇ ਘਰੇ ਜਾਂਦੇ ਆ ਤੇ ਜਾ ਕੇ ਕਰਦੇ ਆ ਰੈਸਟ, ਕਿਉਂਕਿ ਗੱਡੀ ਚਲਾ ਕੇ ਮੇਰੇ ਦਾ ਥਕਾ ਸਰੀਰ ਸਾਰਾ ਥੱਕਿਆ ਪਿਆ। ਤੇ ਆਪਾਂ ਆਪਣੇ ਆ ਗਏ ਘਰ ਜੀ, ਤੇ ਦੇ ਮਿਲਦੇ ਆ ਸਾਰਿਆਂ ਨੂੰ। ਬਹੁਤ ਦਿਨ ਹੋ ਗਏ, ਮੈਨੂੰ ਲੱਗਦਾ ਹਫਤੇ ਵਾਂਗੂ ਹੀ ਹੋ ਚੱਲਿਆ। ਹਫਤੇ ਬਾਅਦ ਅੱਜ ਵਾਪਸੀ ਹੋ ਗਈ ਆਪਣੀ ਸੰਗਰੂਰ। ਏ ਦੇਖੋ ਬਈ ਕੌਣ ਆਇਆ, ਕੌਣ ਆ ਬਈ?
ਦਾਦੂ।
ਹਾਂ ਦਾਦੂ।
ਦਾਦੂ। ਦਾਦੂ। ਦਾਦੂ। ਦਾਦੂ।
ਚੱਲ ਅੰਦਰ ਚੱਲਦੇ ਆ, ਅੰਦਰ ਚੱਲਦੇ ਆ, ਅੰਦਰ ਚੱਲ, ਅੰਦਰ ਚੱਲ।
ਜੇ ਜੇ ਜਾਣੇ ਜਾਣੇ ਇੱਥੋਂ ਨਹੀਂ, ਇੱਥੋਂ ਨਹੀਂ, ਇੱਥੋਂ ਨਹੀਂ, ਐਵੇਂ ਚੱਲ ਚੱਲ
ਆ ਗਿਆ, ਆ ਗਿਆ।
ਇੱਥੇ ਉਤਰ ਦੇ ਬਾਰੀ ਚੋਂ ਹੀ
ਮੰਮੀ।
ਮੀ ਗਿੱਲਾ ਕਹਿੰਦਾ ਮੀ।
ਚਲੋ ਬਈ
ਮੰਮੀ।
ਅੱਛਾ ਅੱਛਾ, ਦਾਦੂ ਦੇ ਪੈਰੀ ਹੱਥ ਲਾਓ।
ਰੁਕ ਜਾ।
ਦਿਖਾਏ ਦਿਖਾਏ, ਦੁਬਾਰਾ ਕਰੀ, ਦੁਬਾਰਾ ਕਰੀ, ਦੁਬਾਰਾ ਕਰੀ। ਹੱਥ ਜੋੜ ਕੇ ਕੀਤਾ ਨੇ। ਮੈਂ ਜਾਣੀ ਆ।
ਅੱਬਾ, ਗੱਡੀ ਕਿੱਥੇ ਲਾਵਾਂ?
ਡੈਡੀ ਜੀ ਉਹਨਾਂ ਕਹਿੰਦੇ ਗੱਡੀ ਕਿੱਥੇ ਲਾਵਾਂ? ਗੱਡੀ ਕਿਹੜੀ ਸਾਈਡ ਲਾਉਣੀ ਹੈ?
ਇੱਧਰ ਹੀ ਲਾ ਦੇ, ਚਾਹੇ ਉਰੇ ਲਾ ਦਿਓ ਰਾਸ। ਸਤਿ ਸ਼੍ਰੀ ਅਕਾਲ। ਇਹ ਕਿੱਥੇ ਆ ਵੀ, ਕਿੱਥੇ ਲੱਗੇ ਹੋ?
ਆਏ ਵੇ ਛੋਨੀ ਆਈ ਵਾ।
ਸਤਿ ਸ਼੍ਰੀ ਅਕਾਲ ਕਰੋ।
ਸੋਨੀ ਸੋਨੀ, ਆਏ ਮੇਰੀ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਰੋ।
ਕਿੱਥੇ ਆ ਗਿਆ ਜੀ? ਅੱਛੀ ਗੱਲ।
ਸਤਿ ਸ਼੍ਰੀ ਅਕਾਲ ਕਰੋ।
ਕਿੱਥੇ ਗਈ ਜੀ?
ਕਰ।
ਐਰੀ। ਤਾਂ ਜੀ ਅੱਜ ਦਾ ਬਲੌਗ ਤੁਹਾਨੂੰ ਪਸੰਦ ਆਇਆ ਤਾਂ ਲਾਈਕ ਕਰਿਓ ਜੀ। ਤੇ ਇਹ ਬਲੌਗ the and ਮੈਂ ਕਰ ਰਿਹਾ ਧਨੌਲੇ, ਕਿਉਂਕਿ ਮੈਂ ਆਇਆ ਤਾਂ ਗੁੜਗਾਉਂ ਤੋਂ ਸੀਗਾ, ਬਟ ਕਿਸੇ ਕਾਰਨ ਕਰਕੇ ਹੁਣ ਧਨੌਲੇ ਆਉਣਾ ਪੈ ਗਿਆ ਰਾਤੋਂ ਰਾਤ ਹੀ। ਤਾਂ ਕੀ ਕੰਮ ਆ ਉਹ ਸਵੇਰੇ ਦੱਸੂੰਗਾ, ਬਟ ਹੁਣ ਦੇ ਲਈ ਤਾਂ ਬਸ ਰੈਸਟ ਕਰਦੇ ਹਾਂ। ਤਾਂ ਤੁਸੀਂ ਵੀ ਰੈਸਟ ਕਰੋ ਜੀ, ਕਿਉਂਕਿ ਸਾਰਾ ਦਿਨ ਮੈਂ ਗੱਡੀ ਚਲਾ ਕੇ ਥੱਕ ਗਿਆ ਯਾਰ। ਤਾਂ ਮਿਲਦੇ ਹਾਂ ਕੱਲ੍ਹ ਨੂੰ, ਅੱਜ ਦੇ ਲਈ ਇੰਨਾ ਜੀ। ਤਾਂ ਜਾਂਦੇ ਜਾਂਦੇ ਚੈਨਲ ਨੂੰ ਕਰਿਓ ਸਬਸਕ੍ਰਾਈਬ, ਸ਼ੇਅਰ ਤੇ ਲਾਈਕ। ਤੁਹਾਡਾ ਸਭ ਦਾ ਬਹੁਤ ਬਹੁਤ thank you ਮੇਰੇ ਬਲੌਗ ਦੇਖਣ ਦੇ ਲਈ। Love you.